ਆਏ ਹੋਏ ਨੇ। ਤੁਹਾਡੇ ਵੱਲ ਆਉਣ ਤੋਂ ਪਹਿਲਾਂ ਦੋ ਦੋ ਹੱਥ ਸਾਧ ਸੰਗਤ ਮਹਾਰਾਜ ਦੇ ਸਿੱਖ ਜਿਹੜੇ ਨੇ ਉਹ ਕਰਨ ਲੱਗੇ ਨੇ। ਜਰਾ ਸਤਿਕਾਰ ਨਾਲ ਸੁਣੀਏ। ਇਧਰੋਂ ਸਾਧ ਸੰਗਤ ਬੜੇ ਵੱਡੇ ਜਰਨੈਲ ਵਧੇ, ਉਧਰੋਂ ਮਹਾਰਾਜ ਦੇ ਕੋਲੋਂ ਆਗਿਆ ਲੈ ਕੇ ਸ਼੍ਰੀ ਹਰਗੋਬਿੰਦਪੁਰ ਦੇ ਮੈਦਾਨੇ ਜੰਗ ਵਿੱਚ ਇੱਕ ਵਾਰ ਲਹੂ ਡੋਲ੍ਹਵੀਂ ਲੜਾਈ ਜਿਵੇਂ ਹੋਈ, ਇੱਕ ਬੰਨੇ ਗੁਰੂ ਕੇ ਸਿੱਖ, ਇੱਕ ਬੰਨੇ ਜਲੰਧਰ ਦੇ ਨਵਾਬ ਦੀਆਂ ਫੌਜਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਧਰਮੀ ਸਿੱਖਾਂ ਨੂੰ, ਕਿਉਂਕਿ ਸ਼ਮ੍ਹਾ ਮੱਚਦੀ ਹੋਏ ਪਤੰਗਾ ਆਪਣਾ ਆਪ ਲੜ ਤੋਂ ਕੁਰਬਾਨ ਕਰਦਾ ਹੈ, ਏਦਾਂ ਸਿੱਖ ਧਰਮ ਉੱਤੋਂ ਜਾਨਾਂ ਵਾਰਦੇ ਹੋਏ ਹਰਗੋਬਿੰਦਪੁਰ ਦੇ ਮੈਦਾਨੇ ਜੰਗ ਵਿੱਚ ਇੱਕ ਵਾਰ ਫਿਰ ਜਿਸ ਕਦਰ 18,000 ਫੌਜ ਦੇ ਸਾਹਮਣੇ ਕੁਝ ਸੈਂਕੜੇ ਸਿੱਖ ਡਟ ਕੇ ਖਲੋਤੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਕੋਲੋਂ ਲੈ ਕੇ ਆਗਿਆ, ਧੂਹ ਕੇ ਤਲਵਾਰਾਂ ਹਰਗੋਬਿੰਦਪੁਰ ਦੇ ਮੈਦਾਨੇ ਜੰਗ ਵਿੱਚ ਗੁਰੂ ਕੇ ਸਿੱਖਾਂ ਨੇ ਐਉਂ ਜ਼ੋਰ।
ਦਿਨ ਦੂਜੇ ਹੋਈ ਤਿਆਰੀ, ਖੜ ਖਾਨ ਨੇ ਫੌਜ ਮੰਝਾਰੀ, ਕੱਢ ਪਿੜ ਵਿੱਚ ਝੋਕੀ ਸਾਰੀ, ਦੇ ਦੇ ਕੇ ਤਸ਼ਰੀਆਂ ਤਿਆਰ ਕਰੇ, 100 ਗਾਜ਼ੀ ਦਸਾਂ ਨੂੰ ਮਾਰ ਮਰੇ।
ਅਲੀ ਬਖਸ਼ ਤੇ ਬਖਸ਼ ਕਰੀਮ, ਸ਼ਕਤੀ ਲੈ ਤੁਰੇ ਅਜ਼ੀਮ, ਛੱਡਣਗੇ ਬਾਲ ਯਤੀਮ, ਲੈ ਤੁਰੇ ਹਜ਼ਾਰਾਂ ਜਥਿਆਂ ਨੂੰ, ਪਰਬਤ ਨਾਲ ਮਾਰਨ ਮੱਥਿਆਂ ਨੂੰ।
ਸਿੱਖ ਆਗਿਆ ਲੈ ਸਤਿਗੁਰ ਤੋਂ, ਨਿਕਲੇ ਹਰਗੋਬਿੰਦਪੁਰ ਤੋਂ, ਸਾਨੂੰ ਫਤਿਹ ਮਿਲੀ ਹੈ ਧੁਰ ਤੋਂ, ਜਿੱਤਾਂਗੇ ਗੁਰੂ ਰਿਝਾਵਾਂਗੇ, ਮਰ ਗਏ ਤੇ ਸੱਚਖੰਡ ਜਾਵਾਂਗੇ।
ਓ ਭਾਈ ਅਮੀਆਂ ਅਤੇ ਪਰਾਗਾ, ਭਾਈ ਅਮੀਆਂ ਅਤੇ ਪਰਾਗਾ, ਤੋਤਾ ਤੇ ਜਗਨ ਬਿਦਾਗਾ, ਸਿੱਖ ਮਣ ਕੇ ਧਰਮ ਦਾ ਧਾਗਾ, ਹਰ ਦਮ ਦਮ ਨਾਲ ਚਿਤਾਰਨ ਪਏ, ਹੋ ਸਦਕੇ ਗੁਰੂ ਤੋਂ ਜਿੰਦ ਵਾਰਨ ਪਏ।
ਸਿੱਖਾਂ ਨੇ ਪਿੜਿਆ ਮੱਲਿਆ, ਹੱਥ ਪਹਿਲੇ ਮੁਗਲ ਦਬੱਲਿਆ, ਭਾਈ ਪੈਰਾ ਮਗਰ ਗੁਰਾਂ ਘੱਲਿਆ, ਉਸ ਵਾਤੇ ਮੁਗਲ ਕਈ ਚੀਰ ਦਿੱਤੇ, ਹੱਥੀਂ ਤੋਰ ਵੀਰਾਂ ਨਾ ਵੀਰ ਦਿੱਤੇ।
ਓ ਜੋ ਵਧੇ ਮੁਗਲ ਗਏ ਮਾਰੇ, ਅਲੀ ਬਖਸ਼ ਕਰੀਮਾ ਸਾਰੇ, ਪਏ ਪਿੜ ਵਿੱਚ ਜਗਤ ਵਸਾਰੇ, ਗਏ ਪਹਿਲੇ ਹੱਲੇ ਠੱਪੇ ਜੀ, ਦਿੱਤੇ ਖੋਲ੍ਹ ਸਿੱਖਾਂ ਨੇ ਖੱਪੇ ਜੀ।
ਭਾਈ ਨਾਨੂ ਤੇ ਬਿਧੀ ਚੰਦ, ਚੁੱਕ ਭਾਲੇ ਢਾਲ ਕਮੰਦ, ਅਤੇ ਹੋਰ ਜੰਗੀ ਕਈ ਸੰਦ, ਜਾਣਨ ਦਾ ਭੇਸ਼ ਰਖਸ਼ਾਂ ਦੇ, ਬੜੇ ਮਾਰ ਜੋ ਜੰਗੀ ਮਸ਼ਕਾਂ ਦੇ।
ਓ ਕਰ ਧਰਤੀ ਇੱਕ ਆਕਾਸ਼, ਕਰ ਧਰਤੀ ਇੱਕ ਆਕਾਸ਼, ਕੀਤਾ ਬਹੁਤ ਤੁਰਕ ਦਾ ਨਾਸ, ਬਈ ਚੜ੍ਹੀ ਲਾਸ਼ ਤੇ ਲਾਸ਼, ਵਧ ਵਧ ਕੇ ਸ਼ਸਤਰ ਛਿਣਕਣ ਪਏ, ਸੁੰਞੇ ਤਾਜ ਭੱਜਣ ਤੇ ਹਿਣਕਣ ਪਏ।
ਸ਼ਾਹੀ ਫੌਜ ਅੰਨ ਜਲ ਚੱਕਿਆ, ਸ਼ਾਹੀ ਫੌਜ ਦਾ ਅੰਨ ਜਲ ਚੱਕਿਆ, ਸੂਰਜ ਵੀ ਵੇਂਹਦਾ ਥੱਕਿਆ, ਰਥ ਉਸ ਪਛਮ ਵੱਲ ਹੱਕਿਆ, ਲਹੂ ਲਾਲ ਚਾਦਰ ਕਾਲੀ ਜੀ, ਓਹਲੇ ਹੋ ਸੂਰਜ ਭਾਲੀ ਜੀ।
ਓ ਨਬੀ ਬਖਸ਼ ਤੇ ਬਖਸ਼ ਇਮਾਮ, ਫੌਜਾਂ ਮੋਈਆਂ ਵੇਖ ਤਮਾਮ, ਸਾਨੂੰ ਬੈਂਕਾਂ ਮੁੜਨ ਹਰਾਮ। ਗੁਰੂ ਨਾਲ ਸੁਬਾ ਜੰਗ ਡਾਰਾਂਗੇ, ਆਪ ਮਰਾਂਗੇ ਜਾਂ ਗੁਰ ਨੂੰ ਮਾਰਾਂਗੇ।
ਵਾਹ ਜੀ।